ਗੱਟਜੋੜ ਹੋ ਚੁੱਕਿਆ ਹੈ ਇਸੇ ਕਰਕੇ ਤਾਂ ਸੁਨੀਲ ਸਿੰਘ ਬਾਦਲ बोल ਨਹੀਂ ਰਿਹਾ ਸੁਨੀਲ ਸਿੰਘ ਬਾਦਲ ਤੇ ਹਰਸਿਮਰਤ ਕੌਰ ਬਾਦਲ ਦਾ ਨਰਿੰਦਰ ਮੋਦੀ ਜੀ ਦੇ ਖਿਲਾਫ ਤਾਂ ਬੇ ਖਿਲਾਫ ਇੱਕ ਬਿਆਨ ਪੰਜਾਬ ਸਰਕਾਰ ਨੂੰ ਉਹ ਕੋਸ ਰਿਹਾ ਅੰਦਰੋਂ ਗੱਟਜੋੜ ਹੋ ਚੁੱਕਿਆ ਹੈ ਜੇ ਆਪ ਚੋਂ ਕਾਂਦੀ ਦਲ ਦੀ ਫੋਨਦ ਮਕਮਲ ਤੌਰ ਤੇ ਖਤਮ ਹੋ ਜਾਏਗਾ ਸਿੱਧਾ ਚੋਣਾਂ ਇੱਕ ਸਮਝੌਤਾ ਜਲਦੀ ਹੋ ਜੇ ਔਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਬਿਲਕੁਲ ਧੰਨਵਾਦ ਜਿਹੜੀ ਕਰ ਰਹੀ ਹੈ ਤੇ ਭਾਵੇਂ ਰੱਖੀ ਗਈ ਸੀ ਪਾਲਤ ਪਰਿਵਾਰ ਵੱਲੋਂ ਔਰ 15-20 ਮਿੰਟਾਂ ਦਾ ਕੋਈ ਫਰਕ ਨਹੀਂ ਪੜਾ ਹਰੇ ਨੇ ਨਿਕਲ ਛੱਕੇ ਜਾਏ ਬੜੇ ਨੌਜਵਾਨ ਸਾਥ ਆਏ ਔਰ ਫੁੱਲਾ ਸਦਾਸੀ ਲੋਕਾਂ ਨੂੰ ਔਰ ਅੱਜ ਹੁਗਾਰਾ ਸੀ ਇਸੇ ਵਕਤ ਕਿ ਹੁਣ ਵਾਲੀ ਪਾਰਲੀਮੈਂਟ ਦੇ ਵਿੱਚ ਵਰਕਰ ਸਾਥੀ ਪਿੰਡਾਂ ਚ ਜੀਏ ਪਾਰਟੀ ਦੀ ਜਿੱਤ ਹੋਈ ਭਾਈ ਆਸ਼ੂ ਤੇ ਮਿੱਟੂ ਲੜਨੂ ਪੈਗੀ ਹੋਇਆ ਕੋਈ ਆਸ਼ੂ ਮਿੱਟੂ ਨਹੀਂ ਲੜੇ ਉਹ ਤਾਂ ਥੋਡੇ ਵਾਲੇ ਮੀਡੀਆ ਵਾਲੇ ਲੜਾ ਦਿੰਦੇ ਆ ਕੋਈ ਨਹੀਂ ਲੜਿਆ ਤੁਸੀਂ ਲੜਾਈ ਵੇਖੀ ਐ ਕੋਈ ਨਹੀਂ ਲੜਦਾ ਇਹ ਪੀੜੀਆਂ ਦੀ ਥੋਡੇ ਵਾਲੇ ਸਾਥੀਆਂ ਦੀ ਕਾੜ ਹੈ ਕੋਈ ਨਹੀਂ ਲੜਦਾ ਸਾਰਾ ਘਟਚੋੜ ਹੋ ਚੁੱਕਿਆ ਇਸੇ ਕਰਕੇ ਦੱਸੂਗਾ ਇੰਸਾਨ ਬੋਲ ਨਹੀਂ ਰਿਹਾ ਕਿ ਸੁਖਮਨੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਬਾਦਲ ਦਾ ਨਰਿੰਦਰ ਮੋਦੀ ਜੀ ਦੇ ਖਿਲਾਫ ਦਾ ਦੇ ਖਿਲਾਫ ਇੱਕ ਬਿਆਨ ਪੰਜਾਬ ਸਰਕਾਰ ਨੂੰ ਉਹ ਕੋਸ ਰਿਹਾ ਅੰਦਰੋਂ ਘਟਿਉੜ ਹੋ ਚੁੱਕਿਆ ਹੈ ਆਲਰੇਡੀ 6 7 10 ਸਮਝੌਤਾ ਹੋ ਚੁੱਕਿਆ ਹੈ ਪਰ ਪੰਜਾਬ ਚੋਂ ਅਕਾਲੀ ਦਲ ਦੀ ਹੋਂਦ ਮੁਕੰਮਲ ਤੌਰ ਤੇ ਖਤਮ ਹੋ ਜਾਗੀ ਸਿੱਧਾ ਚਾਹੁੰਦੇ ਆ ਕਿ ਸਮਝੌਤਾ ਜਲਦੀ ਹੋ ਜੇ ਔਰ ਸਖਬੀਰ ਸਿੰਘ ਬਾਦਲ ਦੀ ਜਿਹੜੀ ਬਿਲਕੁਲ ਪਹਿਲਾਂ ਵੀ ਵੈਸੇ ਦਾ ਕੁਝ ਨਹੀਂਗਾ ਪਟੜੀ ਜਮਾਂ ਲਾਈਨ ਤੋਂ ਲੈ ਜੇ ਕਿਉਂਕਿ ਪੰਜਾਬ ਦੇ ਲੋਕ ਪਸੰਦ ਨਹੀਂ ਕਰਦੇ ਪੰਜਾਬੀ ਉੱਥੇ ਜੁੱਤੀਆਂ ਖਾ ਰਿਆ ਕਿਸਾਨਾਂ ਨਾਲ ਅਤਿਆਚਾਰ ਹੋ ਰਿਹਾ ਔਰ ਸੁਖਬੀਰ ਸਿੰਘ ਬਾਦਲ ਅੰਦਰ ਸਮਝੌਤਾ ਕਰਕੇ ਬਿਚੋਜੀ ਗਰਦਾਸਪੁਰ ਜਿਸ ਪ੍ਰਕਾਰ ਦਾ ਹੁੰਦਾ ਰਿਹਾ ਕਿਉਂਕਿ ਇਸ ਗਰਦਾਸਪੁਰ ਨੇ ਪਹਿਲਾਂ ਜਿਹੜੀ ਹਨੇਰੀ ਸੀ ਆਮ ਆਦਮੀ ਪਾਰਟੀ ਦੀ ਉਹ ਗਰਦਾਸਪੁਰ ਦੇ ਪੰਜ ਸੀਟਾਂ ਸੀ ਅੱਜ ਪਾਰਲੀਮੈਂਟ ਸਰ ਕੋਈ 6 ਸੀਟ ਹੈ ਔਰ ਮੈਨੂੰ ਲੱਗਦਾ ਹੈ ਕਿ ਜਿਹੜਾ ਮੋੜ ਹੈ ਪਾਰਲੀਮੈਂਟ ਦਾ ਉਹ ਗਰਦਾਸਪੁਰ ਸੀਟ ਬਣੇਗੀ ਸਭ ਤੋਂ ਵੱਡੇ ਮਾਰਜਨ ਦੇ ਨਾਲ ਅਸੀਂ ਗਰਦਾਸਪੁਰ ਸੀਟ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਦੱਸਦਾ ਵੀ 13 ਦੀਆਂ 13 ਸੀਟਾਂ ਤੇ ਚੋਣ ਲੜ ਰਹੀ ਹੈ। ਬਾਕੀ ਆਉਣ ਵਾਲਾ ਸਮਾਂ ਦੱਸੇਗਾ ਅਸੀਂ ਤੁਹਾਨੂੰ ਜੋ ਵੀ ਹੋ ਚੱਕੇ ਜਾਣ ਇਨਫੋਰਮੇਸ਼ਨ ਦੇਾਂਗੇ ਪਰ ਪਹਿਲਾਂ ਵੀ ਤੇ ਅੱਜ ਵੀ ਤੇ ਉਦੋਂ ਵੀ ਇਹ ਗੱਲ ਹਮੇਸ਼ਾ ਕਹੀ ਹੈ ਕਿ ਅਸੀਂ 13 ਦੀਆਂ 13 ਸੀਟਾਂ ਤੇ ਚੋਣ ਲੜ ਰਹੇ ਹਾਂ। ਓਮਰ ਦੀ ਆਤਮਾ ਸੁਖ ਰੱਖੇ। ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਮੈਂ ਸੁਪੀਰ ਬਾਦਲ ਆਨ ਨੂੰ ਜਾਂ ਭਗਵੰਤ ਸਿੰਘ ਮਾਨ ਨੂੰ ਇਹ ਤਾਂ ਨਹੀਂ ਕਹਿੰਦਾ ਵੀ 13 0 ਤੇ 13 0 ਪਰ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਕਾਂਗਰਸ Thank you